ਕਿਸਾਨਾਂ ਦਾ ਕਾਰਡ ਨਹੀਂ ਹੁੰਦਾ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਸ਼ਹੀਦ ਭਗਤ ਸਿੰਘ ਅਮਰ ਰਹੇ! ਸ਼ਹੀਦ ਭਗਤ ਸਿੰਘ ਅਮਰ ਰਹੇ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਅੱਜ ਸਾਡੇ ਸਤਿਕਾਰਯੋਗ ਭਾਈ ਸਾਹਿਬ ਰਵੀ ਜੌੜਾ ਜੀ, ਜੋ ਕਿ ਸਮਾਜ ਸੇਵਾ ਵੀ ਕਰਦੇ ਹਨ, ਲੋਕਾਂ ਦੀ ਮਦਦ ਕਰਦੇ ਹਨ, ਤੇ ਅੱਜ ਇਹਨਾਂ ਦੇ ਸਾਰੇ ਸਾਥੀ ਦੋਸਤ ਸਾਰੇ ਮਿਲ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਨ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਰਵੀ, ਦੱਸੋ ਅੱਜ ਦੇ ਪ੍ਰੋਗਰਾਮ ਬਾਰੇ।
ਸਭ ਤੋਂ ਪਹਿਲੇ ਇਨਕਲਾਬ
ਜਿੰਦਾਬਾਦ।
ਭਗਤ ਸਿੰਘ ਜੀ ਦਾ ਅੱਜ ਹੈਪੀ ਬਰਥਡੇ ਮਨਾ ਰਹੇ ਹਾਂ, ਜੋ ਕਿ ਇਹਨਾਂ ਨੇ ਸ਼ੁਰੂ ਤੋਂ ਹੀ ਦੇਸ਼ ਨੂੰ ਸੰਦੇਸ਼ ਦਿੱਤਾ ਵਾ, ਨਸ਼ਿਆਂ ਤੋਂ ਦੂਰ ਰਹੋ ਔਰ ਮਾੜੇ ਕੰਮਾਂ ਤੋਂ ਦੂਰ ਰਹੋ। ਔਰ ਕੁਝ ਸੰਸਥਾਵਾਂ ਲਾ ਲਓ, ਕੁਝ ਹੋਰ ਤੁਸੀਂ ਲਾ ਲਓ, ਜੋ ਕਿ ਇਹ ਜਿਹੜੀ ਚੀਜ਼ ਨੂੰ ਅੱਗੇ ਰੱਖ ਰਹੇ ਨੇ ਕਿ ਨਸ਼ਾ ਨਹੀਂ ਕਰਨਾ, ਮਾੜੇ ਕੰਮ ਨਹੀਂ ਕਰਨੇ ਹੈਗੇ, ਪਰ ਵੇਖਣ 'ਚ ਆ ਰਿਹਾ ਵਾ ਕਿ ਹਰ ਥਾਂ ਤੇ ਨਸ਼ਾ ਹੀ ਚੱਲ ਰਿਹਾ ਵਾ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਹ ਨਸ਼ੇ ਨੂੰ ਛੱਡ ਕੇ ਆਪਣੀ ਸਿਹਤ ਵੱਲ ਧਿਆਨ ਦਿੱਤਾ ਜਾਵੇ, ਜਿਮ ਜੁਆਇਨ ਕੀਤਾ ਜਾਵੇ, ਕਸਰਤ ਕੀਤੀ ਜਾਵੇ, ਤਾਂ ਜੋ ਆਪਣੇ ਸਰੀਰ ਨੂੰ ਸਹੀ ਰੱਖਿਆ ਜਾਵੇ।
ਅੱਜ ਜੋ ਭਗਤ ਸਿੰਘ ਦਾ ਪਰਿਵਾਰ ਆ ਪਿੱਛੇ, ਜਿਨ੍ਹਾਂ ਨੇ ਦੇਸ਼ ਵਾਸਤੇ ਇੰਨੀ ਕੁਰਬਾਨੀ ਕੀਤੀ, ਤੇ ਉਹਨਾਂ ਦੇ ਪਰਿਵਾਰ ਦਾ ਜੋ ਧਿਆਨ ਨਹੀਂ ਰੱਖਿਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਸਰਕਾਰਾਂ ਜ਼ਿੰਮੇਵਾਰ ਆ। ਸਰਕਾਰਾਂ ਨੂੰ ਚਾਹੀਦਾ ਵਾ ਕਿ ਜਿਹੜੇ ਜਿਹੜੇ ਦੇਸ਼ ਭਗਤ ਹੈਗੇ ਆ, ਇਹ ਤੇ ਸਾਡੇ ਕੌਮ ਦੇ ਹੀਰੇ ਆ। ਇੱਥੋਂ ਤੱਕ ਕਿ ਕਈ ਇਹੋ ਜਿਹੇ ਪ੍ਰੋਫੈਸਰ ਹੈਗੇ ਆ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਕਿ ਭਗਤ ਸਿੰਘ ਕੌਣ ਵਾ, ਰਾਜਗੁਰੂ ਕੌਣ ਆ, ਸੁਖਦੇਵ ਕੌਣ ਆ, ਚੰਦਰ ਸ਼ੇਖਰ ਆਜ਼ਾਦ ਕੌਣ ਆ, ਜਿਨ੍ਹਾਂ ਦੀ ਖਾਤਰ ਦੇਸ਼ ਸਾਡਾ ਆਜ਼ਾਦ ਹੋਇਆ।
ਆਜ਼ਾਦ ਦੀ ਗੱਲ ਮਤਲਬ ਇਹ ਆ ਕਿ ਜਿਨ੍ਹਾਂ ਨੇ ਆਜ਼ਾਦ ਕਰਾਇਆ, ਉਹਨਾਂ ਦਾ ਨਾਂ ਨਹੀਂਗਾ।
ਕੁਛ ਹੋਰ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹਨਾਂ ਬਾਰੇ ਇਹੀ ਮੈਂ ਕਹਾਂਗਾ ਕਿ ਜਿਹੜੀ ਜਿਹੜੀ ਇਹਨਾਂ ਨੇ ਸਿੱਖਿਆ ਦਿੱਤੀ ਆ ਨੌਜਵਾਨਾਂ ਨੂੰ, ਨੌਜਵਾਨ ਉਹਨਾਂ ਦੇ ਰਾਹ ਤੇ ਤੁਰਨ ਔਰ ਇਹਨਾਂ ਦਾ ਨਾਂ ਜਿਹੜਾ ਹੈਗਾ ਹੋਰ ਰੋਸ਼ਨ ਕਰਨ।
ਠੀਕ ਹੈ ਜੀ।
ਇਨਕਲਾਬ ਜਿੰਦਾਬਾਦ! ਇਨਕਲਾਬ
ਜਿੰਦਾਬਾਦ!
ਸਰਦਾਰ ਜੀ, ਸਭ ਤੋਂ ਪਹਿਲੇ ਆਪਣਾ ਨਾਂ ਦੱਸੋ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਮੈਂ ਟਹਿਲ ਸਿੰਘ, ਬਲਾਕ ਪ੍ਰਧਾਨ, ਕਾਂਗਰਸ ਕਮੇਟੀ, ਹਲਕਾ ਦੱਖਣੀ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਜੋ ਪ੍ਰੋਗਰਾਮ ਇਹਨਾਂ ਨੌਜਵਾਨ ਵੀਰਾਂ ਨੇ ਕੀਤਾ ਹੈ, ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ ਔਰ ਅੱਜ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਸਾਰਿਆਂ ਨੇ ਇਕੱਤਰ ਹੋ ਕਰਕੇ ਇਹ ਪ੍ਰੋਗਰਾਮ ਕੀਤਾ ਹੈ, ਇਹ ਨੌਜਵਾਨ ਪੀੜ੍ਹੀ ਵਾਸਤੇ ਇੱਕ ਬੜਾ ਵੱਡਾ ਸੰਦੇਸ਼ ਹੈ ਵੀ ਆਪਾਂ ਜਿਹੜੇ ਸਾਡੇ ਸ਼ਹੀਦ ਨੇ, ਉਹਨਾਂ ਨੂੰ ਯਾਦ ਕਰਦੇ ਰਹੀਏ। ਸਤਿਗੁਰਾਂ ਦੀ ਬਾਣੀ ਕਹਿੰਦੀ ਆ, "ਪਿਓ ਦਾਦੇ ਦਾ ਕੋਹ ਡਿਠਾ ਖਜ਼ਾਨਾ, ਤਉ ਮੇਰੇ ਮਨ ਭਇਆ ਨਿਦਾਨਾ।" ਆਪਾਂ ਉਹਨਾਂ ਪੁਰਖਿਆਂ ਨੂੰ ਜਿਨ੍ਹਾਂ ਨੇ ਦੇਸ਼ ਵਾਸਤੇ, ਕੌਮ ਵਾਸਤੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨ ਦਾ ਸਾਡਾ ਜਿਹੜਾ ਅੱਜ ਦਾ ਸਮਾਂ ਹੈ, ਅੱਜ ਦਾ ਜਿਹੜਾ ਟਾਈਮ ਰੱਖਿਆ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਇਹਨਾਂ ਸਾਰੇ ਵੀਰਾਂ ਦਾ, ਰਵੀ ਜੌੜਾ ਜੀ ਦਾ, ਆਪਣੇ ਸਾਈ ਟਰੈਵਲ ਵਾਲੇ ਵੀਰ ਦਾ, ਹੋਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇਹ ਜਿਹੜਾ ਪ੍ਰੋਗਰਾਮ ਰੱਖ ਕੇ ਲੱਗੇ ਉਹਨਾਂ ਨੂੰ ਯਾਦ ਕੀਤਾ ਹੈ। ਧੰਨਵਾਦ।
ਆਪਣਾ ਨਾਂ ਦੱਸੋ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਮੇਰਾ ਨਾਮ ਰਾਜਨ ਬੱਬਰ ਹੈ ਜੀ।
ਹਾਂਜੀ।
ਮੈਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਆਪਣੇ ਪਰਿਵਾਰ ਵੱਲੋਂ ਰਵੀ ਜੌੜਾ ਸਾਹਿਬ, ਗੋਲਡੀ ਭਾਜੀ ਨੇ ਇੱਥੇ ਸਾਨੂੰ ਬੁਲਾਇਆ ਜੀ। ਅਸੀਂ ਸਾਰਿਆਂ ਨੇ ਮਿਲ ਕੇ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਇਆ। ਸਾਰੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਆਏ ਨੇ। ਜਿਹੜੇ ਭਗਤ ਸਿੰਘ ਜੀ ਨੇ ਅੱਜ ਸਾਡੇ ਦੇਸ਼ ਨੂੰ ਆਜ਼ਾਦੀ ਜਿਹੜੀ ਮਿਲੀ ਆ, ਇਹਨਾਂ ਦੀ ਬਦੌਲਤ ਹੀ ਸਾਨੂੰ ਮਿਲੀ ਆ। ਤੇ ਸਾਨੂੰ ਇਹਨਾਂ ਨੇ ਨਾਅਰਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਸਾਨੂੰ ਇਹਨਾਂ ਕੋਲੋਂ ਹੀ ਮਿਲਿਆ ਹੈ। ਸਾਡੇ ਭਗਤ ਸਿੰਘ ਜੀ ਜਿਹੜੇ ਦੇਸ਼ ਲਈ ਬਹੁਤ ਹੀ ਵਧੀਆ ਕੰਮ ਕਰਦੇ ਸੀ ਕਿ ਦੇਸ਼ ਨੂੰ ਆਜ਼ਾਦੀ ਦਵਾਈ, ਅੰਗਰੇਜ਼ਾਂ ਦੇ ਖਿਲਾਫ ਲੜੇ। ਜਦੋਂ ਉਹਨਾਂ ਦੀ ਉਮਰ 12 ਸਾਲ ਦੀ ਸੀ, ਉਦੋਂ ਸਾਡੇ ਜਲਿਆਂਵਾਲੇ ਬਾਗ 'ਚ ਹੱਤਿਆਕਾਂਡ ਹੋਇਆ ਸੀ। ਉਹਨੂੰ ਵੇਖਦੇ ਹੋਏ ਉਹਨਾਂ ਨੇ ਧਰਤੀ ਤੋਂ ਮਿੱਟੀ ਲੈ ਕੇ ਕਸਮ ਖਾਧੀ ਸੀ ਕਿ ਇਹ ਅੰਗਰੇਜ਼ਾਂ ਦਾ ਨਾਸ਼ ਕਰਨਾ ਹੈ, ਤੇ ਉਹਨਾਂ ਨੇ ਕੀਤਾ ਹੈ। ਸਾਨੂੰ ਬੜਾ ਹੀ ਵਧੀਆ ਉਹਨਾਂ ਨੇ ਪਲੇਟਫਾਰਮ ਦਿੱਤਾ ਹੈ ਤੇ ਸਾਡੇ ਯੂਥ ਨੂੰ ਚਾਹੀਦਾ ਹੈ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ, ਆਪਣੇ ਦੇਸ਼ ਸਮਾਜ ਦੀ ਸੇਵਾ ਕਰਨਾ ਤੇ ਅਸੀਂ ਸਾਰੇ ਮਿਲ ਕੇ ਨਸ਼ੇ ਨੂੰ ਦੂਰ ਕਰੀਏ, ਦੇਸ਼ ਸਮਾਜ ਦੀ ਸੇਵਾ ਕਰੀਏ। ਜੈ ਹਿੰਦ, ਜੈ ਭਾਰਤ।
ਇਨਕਲਾਬ
ਜਿੰਦਾਬਾਦ।
ਹਾਂਜੀ ਸਰ, ਆਪਣਾ ਪਹਿਲੇ ਨਾਂ ਦੱਸੋ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਮੇਰਾ ਨਾਮ ਇੰਦਰਜੀਤ ਸਿੰਘ, Secretary, Human Right Council of India। ਤੇ ਇੱਥੇ ਸਾਰੇ ਵੀਰਾਂ ਨੇ ਸ਼ਹੀਦ ਭਗਤ ਸਿੰਘ ਦਾ ਜਿਹੜਾ ਜਨਮ ਦਿਨ ਮਨਾਉਣ ਦਾ ਉਪਰਾਲਾ ਕੀਤਾ, ਉਹ ਬਹੁਤ ਸ਼ਲਾਘਾਯੋਗ ਆ। ਸਾਰੀਆਂ ਐਨਜੀਓ, ਸਮਾਜ ਸੇਵਕ ਰਵੀ ਜੌੜਾ ਜੀ, ਸੰਨੀ ਜੀ ਸਾਈਂ ਟਰੈਵਲ ਤੋਂ, ਹੋਰ ਮੇਰੇ ਵੀਰ ਰਾਜਨ ਬੱਬਰ ਜੀ ਐਨਜੀਓ ਵਾਲੇ, ਇਹ ਸਾਰੇ ਇਕੱਠੇ ਹੋ ਕੇ ਅਸੀਂ ਸ਼ਹੀਦ ਭਗਤ ਸਿੰਘ ਦਾ ਜਨਮ ਜਿਹੜਾ ਦਿਨ ਮਨਾਇਆ ਹੈ। ਔਰ ਆਪਾਂ ਅੱਜ ਜਿਹੜਾ ਸਮਾਜ ਦੇਖਦੇ ਪਏ ਆ, ਜਿਹੜਾ ਸ਼ਹੀਦ ਭਗਤ ਸਿੰਘ ਨੇ ਸਮਾਜ ਦੀ ਸੁਪਨਾ ਦੇਖਿਆ ਸੀ, ਅੱਜ ਉਸ ਤੋਂ ਉਲਟ ਹੈ। ਨਸ਼ਾ, ਕਰਪਸ਼ਨ, ਦੇਸ਼ ਦਰੋਹੀ ਤੇ ਲੋਕਾਂ ਦੇ ਵਿੱਚ ਜਿਹੜੀ ਮਾਰਕੁੱਟ ਮਚੀ ਹੋਈ ਆ, ਉਹ ਜਿਹੜਾ ਵਾ ਬਹੁਤ ਹੀ ਨਿੰਦਣਯੋਗ ਕੰਮ ਹੈ। ਅੱਜ ਕੱਲ੍ਹ ਦੀਆਂ ਸਰਕਾਰਾਂ ਜਿਸ ਪਾਸੇ ਨੌਜਵਾਨਾਂ ਵੱਲ ਧਿਆਨ ਨਹੀਂ ਦੇ ਰਹੀਆਂ, ਨੌਜਵਾਨਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਭਲਵਾਨੀ ਵਾਲੇ ਪਾਸੇ, ਦੇਸੀ ਖਾੜਿਆਂ ਵਾਲੇ ਪਾਸੇ, ਜਿਮ ਵਾਲੇ ਪਾਸੇ, ਚੰਗੀਆਂ ਖੁਰਾਕਾਂ ਵਾਲੇ ਪਾਸੇ ਆਪਣਾ ਪਾਉਣਾ ਚਾਹੀਦਾ। ਲੇਕਿਨ ਅੱਜ ਕੱਲ੍ਹ ਦੀਆਂ ਸਰਕਾਰਾਂ ਜਿਹੜੀਆਂ ਸਾਨੂੰ ਫੂਡ ਹੀ ਸ਼ੁੱਧ ਜਿਹੜਾ ਨਹੀਂ ਦੇ ਸਕਦੀਆਂ, ਦੁੱਧ ਘਿਓ ਹੀ ਸ਼ੁੱਧ ਨਹੀਂ ਦੇ ਸਕਦੀਆਂ, ਜਗ੍ਹਾ ਜਗ੍ਹਾ ਤੇ ਰੇਡਾਂ ਪੈ ਰਹੀਆਂ, ਮਿਲਾਵਟੀ ਖਾਣਾ ਮਿਲ ਰਿਹਾ। ਔਰ ਸਰਕਾਰਾਂ ਕੋਲ ਅਸੀਂ ਹੋਰ ਕੀ ਆਸ ਰੱਖ ਸਕਦੇ ਵੀ ਆਮ ਜਨਤਾ ਨੂੰ ਸਾਨੂੰ ਖਾਣਾ ਪੀਣਾ ਹੀ ਸ਼ੁੱਧ ਨਹੀਂ ਮਿਲਦਾ ਤੇ ਉਹ ਨਸ਼ਾ ਕੀ ਫੜਨਗੀਆਂ? ਉਹਨਾਂ ਕੋਲ ਉਹ ਤੇ ਚਾਈਨਾ ਦੀ ਡੋਰ ਅੱਜ ਤੱਕ ਬੈਨ ਨਹੀਂ ਹੋਈ ਤੇ ਹੋਰ ਕੀ ਕਰਨਗੀਆਂ? ਇਸ ਕਰਕੇ ਸਰਕਾਰਾਂ ਅੱਗੇ ਬੇਨਤੀ ਹੈ ਕਿ ਸ਼ਹੀਦ ਭਗਤ ਸਿੰਘ ਦਾ ਜਿਹੜਾ ਸੁਪਨਾ ਦੇਖਿਆ ਹੈ, ਉਹਨੂੰ ਸਾਕਾਰ ਕੀਤਾ ਜਾਵੇ, ਨਸ਼ੇ ਨੂੰ, ਕਰਪਸ਼ਨ ਨੂੰ ਰੋਕਿਆ ਜਾਵੇ, ਜੋ ਕਿ ਸਮਾਜ ਦਾ ਬਹੁਤ ਹੀ ਬੇਹੁਦਾ ਕੋਹੜ ਹੈ। ਤੇ ਉਹ ਆਮ ਬੰਦਾ ਅੱਜ ਕੱਲ੍ਹ ਥਾਣੇ ਕਚਹਿਰੀਆਂ ਦੇ ਵਿੱਚ ਜਾਂ ਕਿਤੇ ਵੀ ਸਰਕਾਰੀ ਦਫ਼ਤਰ ਜਾਵੇ, ਬਿਨਾਂ ਕਰਪਸ਼ਨ ਤੋਂ ਕੋਈ ਕੰਮ ਨਹੀਂ ਹੁੰਦਾ। ਇਸ ਚੀਜ਼ ਤੇ ਠੱਲ੍ਹ ਪਾਈ ਜਾਵੇ। ਜੈ ਹਿੰਦ, ਜੈ ਭਾਰਤ।